ਮੈਂਬਰ ਮਾਲਵਿੰਦਰ ਕੰਗ ਨੇ ਕੰਗਣਾ ਰਣੌਤ ਉੱਤੇ ਤੰਜ ਕੱਸਿਆ। ਉਹਨਾਂ ਕਿਹਾ ਕਿ ਨਾਕਾਮ ਅਦਾਕਾਰ ਤੋਂ ਬਾਅਦ ਗੈਰ ਜ਼ਿੰਮੇਵਾਰ ਸਿਆਸਤਦਾਨ ਜਿਹੜੀ ਕਿ ਕੰਗਣਾ ਸਾਬਤ ਹੋਈ ਹੈ। ਕੰਗਣਾ ਰਣੌਤ ਦੇ ਵੱਲੋਂ ਜਾਣਬੁੱਝ ਕੇ ਵਿਵਾਦਤ ਬਿਆਨ ਦੇਣ ਤੇ ਫਿਰ ਮੁੱਕਰ ਜਾਣਾ ਉਸ ਦੀ ਕਮਜ਼ੋਰ ਮਾਨਸਿਕ ਸਥਿਤੀ ਉਜਾਗਰ ਕਰਦੀ ਹੈ। ਉਹਨਾਂ ਕਿਹਾ ਕਿ ਬੀਜੇਪੀ ਨੂੰ ਕੰਗਣਾ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਬੀਜੇਪੀ ਦੀ ਨਫ਼ਰਤ ਫੈਲਾਉਣ ਵਾਲੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਇੱਕ ਵਾਰ ਫੇਰ ਆਪਣੇ ਬਿਆਨਾਂ ਤੋਂ ਮੁੱਕਰ ਗਈ ਹੈ ਔਰ ਪਿਛਲੇ 3-4 ਦਿਨਾਂ ਚ ਉਹਨੇ ਵਾਰ-ਵਾਰ ਬਿਆਨ ਦੇ ਕੇ ਔਰ ਉਹ ਫਿਰ ਉਹ ਵਿਡਰਾਅ ਕੀਤੇ। ਔਰ ਉੱਤੋਂ ਕੰਗਨਾ ਰਣੌਤ ਦਾ ਇਹ ਕਹਿਣਾ ਵੀ ਮੈਨੂੰ ਇਸ ਗੱਲ ਦਾ ਖਿਆਲ ਆਇਆ ਵੀ ਮੈਂ ਕਲਾਕਾਰ ਦੇ ਨਾਲ-ਨਾਲ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਵੀ ਹਾਂ। ਜਿਸ ਮੈਂਬਰ ਪਾਰਲੀਮੈਂਟ ਨੂੰ, ਕੰਗਨਾ ਰਣੌਤ ਨੂੰ ਇਹ ਨਹੀਂ ਪਤਾ ਕਿ ਬਤੌਰ ਬੀਜੇਪੀ ਦੇ ਸਿੰਬਲ ਤੇ ਉਹ ਮੈਂਬਰ ਪਾਰਲੀਮੈਂਟ ਬਣੀ ਆ, ਉਸ ਪਾਰਟੀ ਨਾਲ ਜੁੜੀ ਨਹੀਂ ਹੈ, ਬਲਕਿ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਚੋਂ ਰਿਪਰੈਜ਼ੈਂਟ ਕਰ ਰਹੀ ਹੈ, ਉਹਦੀ ਮਾਨਸਿਕ ਸਥਿਤੀ ਕੀ ਹੋ ਸਕਦੀ ਹੈ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਔਰ ਪੰਜਾਬ ਬੀਜੇਪੀ ਦੀ ਯੂਨਿਟ ਤੇ ਵਾਰ-ਵਾਰ ਕਹਿ ਰਹੀ ਹੈ ਕਿ ਕੰਗਨਾ ਰਣੌਤ ਦਾ ਜਿਹੜਾ ਆ ਮਾਨਸਿਕ ਸਤਰ ਠੀਕ ਨਹੀਂ, ਇਹਦਾ ਇਲਾਜ ਹੋਣਾ ਚਾਹੀਦਾ। ਮੇਰਾ ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਯੂਨਿਟ ਹੈ, ਜਿਹੜੇ ਹੁਣ ਕਹਿੰਦੇ ਆ ਵੀ ਅਸੀਂ ਕੰਗਨਾ ਰਣੌਤ ਦੇ ਬਿਆਨ ਤੋਂ ਸਹਿਮਤ ਨਹੀਂ ਹੈ, ਆਪਣੇ ਆਪ ਨੂੰ ਵੱਖ ਕਰ ਰਹੇ, ਵਾਰ-ਵਾਰ ਕਰਦੇ। ਇਹ ਬੀਜੇਪੀ ਦੀ ਇੱਕ ਗਿਣੀ ਮਿੱਥੀ ਜਿਹੜੀ ਹੈ ਸਿਆਸਤ ਹੈ। ਪਹਿਲਾਂ ਕੰਟਰੋਵਰਸ਼ੀਅਲ ਬਿਆਨ ਦਵਾਉਣਾ, ਆਪਣੇ ਕੁਝ ਲੋਕ ਰੱਖੇ ਹੋਏ ਇਹਨਾਂ ਨੇ ਜਿਨ੍ਹਾਂ 'ਚ ਸਮਾਜ 'ਚ ਵੰਡੀਆਂ ਪੈਂਦੀਆਂ, ਨਫ਼ਰਤ ਫੈਲਦੀ। ਫਿਰ ਜਦੋਂ ਦੇਖਦੇ ਲੋਕਾਂ ਦੇ ਰਿਐਕਸ਼ਨ ਆ ਜਾਂਦਾ ਤੇ ਉਹ ਤੋਂ ਆਪਣੇ ਆਪ ਤੋਂ ਵੱਖ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਤਰ੍ਹਾਂ ਵੱਖ ਹੋਣਾ ਨਹੀਂ। ਭਾਰਤੀ ਜਨਤਾ ਪਾਰਟੀ ਨੂੰ, ਨੱਡਾ ਜੀ ਨੂੰ, ਮੋਦੀ ਜੀ ਨੂੰ ਜਾਂ ਤੇ ਕੰਗਨਾ ਰਣੌਤ ਵਰਗੇ ਨਫ਼ਰਤ ਫੈਲਾਊ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਦਰਵਾਈਜ਼ ਲੋਕ ਐਡੇ ਗੁੰਮਰਾਹ ਕੁਨ ਨਹੀਂ ਹੈ ਵੀ ਜੇ ਤੁਸੀਂ ਕਹਿ ਦੋ ਵੀ ਸਾਡਾ ਇਹਦੇ ਨਾਲ ਤੁਹਾਡੇ ਸਿੰਬਲ ਤੇ ਚੁਣੀ ਹੋਈ ਮੈਂਬਰ ਪਾਰਲੀਮੈਂਟ ਹੈ। ਬੇਸ਼ੱਕ ਕੰਗਨਾ ਰਣੌਤ ਦੀ ਜਿਹੜੀ ਮਾਨਸਿਕ ਸਥਿਤੀ ਉਹ ਸਾਰਿਆਂ ਦੇ ਸਾਹਮਣੇ ਹੀ ਹੈ, ਜਿਹਨੂੰ ਇਹ ਨਹੀਂ ਪਤਾ ਕਿ ਉਹ ਏਡੀ ਵੱਡੀ ਪੋਲੀਟੀਕਲ ਪਾਰਟੀ ਦੀ ਮੈਂਬਰ ਵੀ ਹੈ। ਸੋ ਭਾਰਤੀ ਜਨਤਾ ਪਾਰਟੀ ਅਗਰ ਵਾਕਈ ਕਿਸਾਨ ਹਿਤੈਸ਼ੀ ਹੈ ਤੇ ਇਮੀਡੀਏਟਲੀ ਕੰਗਨਾ ਰਣੌਤ ਦੇ ਖਿਲਾਫ ਉਹਨੂੰ ਕਾਰਵਾਈ ਕਰਨੀ ਚਾਹੀਦੀ ਆ, ਉਹਦੇ ਖਿਲਾਫ ਸਖਤ ਕਦਮ ਉਠਾਉਣੇ ਚਾਹੀਦੇ।